ਪਹਿਲ ਤਾਂ ਕਰੋ ਜੀ, ਪ੍ਰਧਾਨ ਮੰਤਰੀ ਹੋ ਦੇਸ਼ ਦੇ, ਖੇਤੀ ਮੰਤਰੀ ਹੋ ਦੇਸ਼ ਦੇ, ਔਰ ਪੰਜਾਬ ਦੇਸ਼ ਦਾ ਹਿੱਸਾ ਹੈ, ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ। ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅੜੀਅਲ ਰੱਵਈਆ ਛੱਡੋ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ, ਨਿਬੜ ਜਾਂਦੇ ਨੇ। ਸੋ ਦੁਨੀਆ 'ਚ ਵੀ ਜੰਗਾਂ ਲੱਗਦੀਆਂ ਨੇ, ਤੋਪਾਂ ਚੱਲਦੀਆਂ ਨੇ, ਮਿਜ਼ਾਈਲਾਂ ਚੱਲਦੀਆਂ ਨੇ, ਪਰ ਬਹਿ ਕੇ ਨਿਬੇੜਾ ਤਾਂ ਟੇਬਲ ਤੇ ਹੀ ਹੁੰਦਾ ਹੈ। ਸੋ ਪਹਿਲਾਂ ਵੀ ਬੈਠੇ ਹੋ, ਗੱਲ ਕਰੋ ਕਿ ਕਮੇਟੀ ਬਣਾਓ ਜਾਂ ਕੋਈ ਉਹਨਾਂ ਨੂੰ ਸਟੇਕ ਹੋਲਡਰਸ, ਖਾਸ ਤੌਰ ਤੇ ਜਿਹੜੇ ਜਿਹੜੇ ਪ੍ਰਭਾਵਿਤ ਇਲਾਕੇ ਨੇ, ਖਾਸ ਤੌਰ ਪੰਜਾਬ ਤੇ ਹਰਿਆਣਾ ਜ਼ਿਆਦਾ ਜਿਹੜਾ ਖੇਤੀ ਪ੍ਰਧਾਨ ਆਪਾਂ ਸੂਬੇ ਕਹਿ ਸਕਦੇ ਹਾਂ।